ਮੈਂ ਸਭ ਤੋਂ ਪਹਿਲਾਂ ਤਾਂ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਦਾ ਧੰਨਵਾਦ ਕਰਦਾ ਔਰ ਅਰਵਿੰਦ ਕੇਜਰੀਵਾਲ ਜੀ ਉਹਨਾਂ ਦੀ ਜਿਹੜੀ ਸੋਚ ਕਿ ਚੰਗੀ ਸਿਹਤ, ਚੰਗੀ ਵਿੱਦਿਆ ਦੇ ਨਾਲ ਸਟੇਟ ਨੂੰ ਅੱਗੇ ਲਿਜਾਇਆ ਜਾ ਸਕਦਾ, ਬਹੁਤ ਵੱਡਾ ਪੰਜਾਬ ਦੇ ਲੋਕਾਂ ਲਈ ਇਹ ਸੁਗਾਤ ਆ, ਕਿਉਂਕਿ ਇਲਾਜ ਤੋਂ ਪੈਸੇ ਖੁਣੋਂ ਬੜੇ ਐਸੇ ਮਰੀਜ਼ ਸੀਗੇ ਜਿਨ੍ਹਾਂ ਦਾ ਇਲਾਜ ਨਹੀਂ ਸੀ ਹੋ ਪਾਉਂਦਾ ਔਰ ਉਹਨਾਂ ਦੀ ਕੀਮਤੀ ਜਾਨ ਜਿਹੜੀ ਉਹ ਚਲੀ ਜਾਂਦੀ ਸੀ।
ਜੀ ਜੀ
ਔਰ ਇਸ ਸਹੂਲਤ ਦੇ ਨਾਲ ਪੰਜਾਬ ਦੇ ਵਿੱਚ ਕੋਈ ਵੀ ਅਜਿਹਾ ਸ਼ਖਸ ਨਹੀਂ ਬਚੂਗਾ ਜਿਸ ਦਾ ਇਲਾਜ ਨਹੀਂ ਹੋ ਸਕੂਗਾ। ਸੋ ਮੈਂ ਸਮਝਦਾ ਵੀ ਪੂਰੀ ਦੁਨੀਆ ਦੇ ਵਿੱਚ ਜਿਹੜੀ ਇੱਕੋ ਇੱਕ ਸਟੇਟ ਪੰਜਾਬ ਸਟੇਟ ਆ, ਇਹ ਇਹਨੇ ਪਹਿਲਾ ਹੰਭਲਾ ਮਾਰਿਆ ਔਰ ਇਹਦੀ ਜਿਹੜੀ ਸਭ ਤੋਂ ਵੱਡੀ ਵਧਾਈ ਆ ਮੈਂ ਮੁੱਖ ਮੰਤਰੀ ਪੰਜਾਬ ਨੂੰ ਦਿੰਦਾ ਕਿ ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਬੇਸ਼ੱਕ ਜਿੰਨੇ ਵਾਅਦੇ ਕੀਤੇ ਸੀ ਉਹ ਸਾਰੇ ਪੂਰੇ ਕਰ ਰਹੇ ਨੇ, ਪਰ ਇਹ ਬੜੀ ਵੱਡੀ ਜਿਹੜੀ ਸੁਗਾਤ ਆ ਪੰਜਾਬ ਦੇ ਲੋਕਾਂ ਨੂੰ।
ਸਰ, ਇੱਕ ਸੁਣਨ ਚ ਆਇਆ ਵੀ ਇਹ ਹਾਲੇ ਕਿ ਕਾਰਡ ਲੋਕਾਂ ਦੇ ਹੱਥ 'ਚ ਨਹੀਂ ਆਏ, ਪਰ ਇਲਾਜ ਜਿਹੜੇ ਉਹ ਸ਼ੁਰੂ ਹੋ ਚੁੱਕੇ ਆ।
ਬਿਲਕੁਲ ਜੀ, ਆਪਣੇ ਫਿਰੋਜ਼ਪੁਰ ਦੇ ਵਿੱਚ ਹੀ ਕੱਲ੍ਹ ਸੰਧੂ ਹਸਪਤਾਲ ਦੇ ਵਿੱਚ ਪਹਿਲਾ ਪੇਸ਼ੈਂਟ ਗਿਆ ਸੀਗਾ ਜਿਹੜਾ ਪਰਚੀ ਲੈ ਕੇ ਗਿਆ ਔਰ ਉਹਨਾਂ ਨੇ ਐਡਮਿਟ ਕਰ ਲਿਆ ਔਰ ਉਹਦਾ ਇਲਾਜ ਜਿਹੜਾ ਆ ਉਸੇ ਯੋਜਨਾ ਦੇ ਤਹਿਤ ਸ਼ੁਰੂ ਹੋ ਗਿਆ। ਸੋ ਪੰਜਾਬ ਦੇ ਵਿੱਚ ਜਿੱਥੇ ਵੀ ਕੋਈ ਜ਼ਰੂਰਤਮੰਦ ਆ ਉਹਦਾ ਇਲਾਜ ਜਿਹੜਾ ਨਾਲ ਦੀ ਨਾਲ ਸ਼ੁਰੂ ਹੋ ਗਿਆ।
ਸਰ, ਕਿੰਨੀਆਂ ਅੱਜ ਰਜਿਸਟ੍ਰੇਸ਼ਨਾਂ ਜਿਹੜੇ ਤੁਹਾਡੇ ਵੱਲੋਂ ਕਰਾ ਦਿੱਤੀਆਂ ਗਈਆਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਔਰ ਕਿੰਨੇ ਕਾਊਂਟਰ ਜਿਹੜੇ ਖੋਲ੍ਹੇ ਜਾ ਰਹੇ ਸਰ ਇਸ ਨੂੰ ਲੈ ਕੇ?
ਫਿਰੋਜ਼ਪੁਰ ਦੇ ਵਿੱਚ ਟੋਟਲ ਅੱਜ ਬਾਰਾਂ ਫਿਰੋਜ਼ਪੁਰ ਹਲਕੇ ਦੇ ਵਿੱਚ ਚੱਲ ਰਿਹਾ ਜੀ, ਦੋ ਸ਼ਹਿਰ ਦੇ ਵਿੱਚ ਚੱਲ ਰਿਹਾ, ਦਸ ਪਿੰਡਾਂ ਦੇ ਵਿੱਚ ਚੱਲ ਰਿਹਾ ਔਰ ਸ਼ਾਮ ਤੱਕ ਰਜਿਸਟ੍ਰੇਸ਼ਨ ਜਿਹੜੀ ਵੱਡੀ ਪੱਧਰ ਤੇ ਹੋ ਜਾਊਗਾ। ਲੋਕਾਂ ਦੇ ਵਿੱਚ ਬੜਾ ਉਤਸ਼ਾਹ ਆ ਔਰ ਲੋਕ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਧੰਨਵਾਦ ਵੀ ਕਰਦੇ ਆ।
ਇਹ ਰਜਿਸਟ੍ਰੇਸ਼ਨ ਆਉਣ ਤੋਂ ਬਾਅਦ ਸਰ ਕਿੰਨੀ ਕੁ ਦੇਰ ਬਾਅਦ ਕਾਰਡ ਆ ਜਾਣਗੇ ਰਜਿਸਟ੍ਰੇਸ਼ਨ ਹੋਣ ਤੋਂ ਬਾਅਦ?
ਔਰ ਜਲਦੀ ਰਜਿਸਟ੍ਰੇਸ਼ਨ ਦਾ ਮਤਲਬ ਆ ਵੀ ਤੁਸੀਂ ਕੁਆਲੀਫਾਈ ਹੋ ਗਏ, ਸੋ ਕਾਰਡ ਬੇਸ਼ੱਕ ਪੰਜ ਦਿਨ ਨੂੰ ਆਵੇ, ਦਸ ਦਿਨ ਨੂੰ ਆਵੇ, ਹੈ ਨਾ, ਤਾਂ ਉਹ ਨਾਲ ਦੀ ਨਾਲ ਵੈਸੇ ਡਾਊਨਲੋਡ ਹੋ ਰਿਹਾ, ਪਰ ਉਹ ਕੋਈ ਚਿੰਤਾ ਵਾਲੀ ਗੱਲ ਨਹੀਂ, ਰਜਿਸਟ੍ਰੇਸ਼ਨ ਹੋਣੀ
ਜੀ ਜੀ ਜੀ
ਹਾਂ ਭੁੱਲਰ ਸਾਹਿਬ, ਸਾਰੇ ਵਾਅਦੇ ਪੂਰੇ ਹੋ ਗਏ, ਇੱਕ ਵਾਅਦਾ ਜਿਹੜਾ ਪੰਜਾਬ ਦੇ ਰਹਿ ਗਿਆ ਕਿ ਹਜ਼ਾਰ ਰੁਪਏ ਮਹਿਲਾਵਾਂ ਨੂੰ।
ਚਾਹੀਦੀ। ਉਹ ਮੁੱਖ ਮੰਤਰੀ ਪੰਜਾਬ ਨੇ ਮਾਘੀ ਵਾਲੇ ਦਿਨ ਐਲਾਨ ਕਰਤਾ ਕਿ ਉਹ ਜਲਦ ਜਿਹੜਾ ਪੰਜਾਬ ਦੇ ਲੋਕਾਂ ਨੂੰ
ਮਤਲਬ ਕਿ ਆਪ ਸਰਕਾਰ ਵੱਲੋਂ ਜਿੰਨੇ ਵਾਅਦੇ ਸੀ ਉਹ ਇਸ ਵਾਰੀ ਪੂਰੇ ਹੋ ਜਾਣਗੇ।
ਬਿਲਕੁਲ ਪੂਰੇ ਹੋ ਜਾਣਗੇ ਜੀ।
ਕੀ ਲੱਗਦਾ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਸਾਰੇ ਵਾਅਦਿਆਂ ਨੂੰ ਲੈ ਕੇ ਕਿਤੇ ਨਾ ਕਿਤੇ ਦੁਬਾਰਾ ਰਿਪੀਟ ਹੋ ਸਕੂਗਾ?
ਮੈਂ ਮੈਂ ਨਹੀਂ ਇਹ ਗੱਲ ਕਹੂੰਗਾ, ਪਰ ਪੰਜਾਬ ਦੀ ਤੁਸੀਂ ਪੰਜਾਬ ਦੀ ਜਨਤਾ ਨੂੰ ਪੁੱਛੋ ਤਾਂ ਪੰਜਾਬ ਦੇ ਲੋਕਾਂ ਨੂੰ ਪੁੱਛੋ ਕਿ ਇੰਨਾ ਹਰਮਨ ਪਿਆਰਾ ਮੁੱਖ ਮੰਤਰੀ ਔਰ ਇੰਨੀ ਵਧੀਆ ਜਿਹੜੀ ਸਰਕਾਰ, ਲੋਕ ਹਿਤੈਸ਼ੀ ਸਰਕਾਰ ਮਾਨ ਸਾਹਿਬ ਦੀ ਸਰਕਾਰ ਆ, ਸੋ ਲੋਕ ਲੋਕ ਮਾਨ ਸਾਹਿਬ ਦੇ ਨਾਲ ਨੇ।
ਹੂੰ
ਹਾਂ ਬਿਲਕੁਲ।
ਤੁਸੀਂ ਅੱਜ ਕਾਰਡ ਇੱਥੇ ਬਣਾਉਣੀ ਸ਼ੁਰੂਆਤ ਕਰਤੀ ਹੈ ਜੀ?
ਹਾਂਜੀ, ਕੱਲ੍ਹ ਤੋਂ ਸ਼ੁਰੂਆਤ ਹੋਣੀ।
ਹੋ ਗਈ ਹੈ ਜੀ?
ਹਾਂਜੀ ਹਾਂਜੀ ਹਾਂਜੀ, ਬਣ ਰਹੇ ਆ ਜੀ।
ਲੋਕਾਂ ਦੇ ਕਾਰਡ ਬਣ ਰਹੇ ਆ? ਕੋਈ ਦਿੱਕਤ ਪਰੇਸ਼ਾਨੀ?
ਦਿੱਕਤ ਪਰੇਸ਼ਾਨੀ ਕੋਈ ਨਹੀਂ ਆ ਰਹੀ ਜੀ, ਬਸ ਥੋੜ੍ਹਾ ਸਰਵਰ ਡਾਊਨ ਹੋ ਰਿਹਾ ਵਾ ਸੀ ਐਸ ਸੀ ਸੈਂਟਰਸ ਦਾ, ਬਾਕੀ ਬਹੁਤ ਵਧੀਆ। ਸਾਡਾ ਕੰਮ ਸਲਿੱਪ ਕੱਢਣਾ, ਸਾਡੀਆਂ ਸਲਿੱਪ ਨਾਲ ਦੀ ਨਾਲ ਨਿਕਲ
ਕੀ ਕੀ ਲੈ ਲੈ ਕੇ ਆਉਣ ਕੋ ਕਾਰਡ ਦਾ ਕੀ ਬਣ ਜਾਵੇ ਲੋਕਾਂ ਦਾ?
ਜਿਹੜੇ ਜੀ ਵੋਟਰ ਨੇ ਜੀ ਅਠਾਰਾਂ ਸਾਲ ਤੋਂ ਉੱਤੇ, ਉਹਨਾਂ ਦਾ ਵੋਟਰ ਕਾਰਡ ਤੇ ਆਧਾਰ ਕਾਰਡ ਚਾਹੀਦਾ ਜੀ, ਤੇ ਜਿਹੜੇ ਮਾਈਨਰ ਨੇ ਉਹਨਾਂ ਦਾ ਇਕੱਲਾ ਆਧਾਰ ਕਾਰਡ ਤੇ ਬਰਥ ਸਰਟੀਫਿਕੇਟ ਚਾਹੀਦਾ ਜੀ।
ਦੋ ਚੀਜ਼ਾਂ।
ਹਾਂਜੀ।
ਤੇ ਕਿੰਨਾ ਕੁ ਸਮਾਂ ਲੱਗਦਾ?
ਇਹ ਸਮਾਂ ਜੀ, ਜਿਹੜਾ ਸਲਿੱਪ ਕੱਢਣ ਦਾ ਉਹ ਤਾਂ ਇੱਕ ਦੋ ਮਿੰਟ ਦਾ ਹੈ ਜੀ, ਤੇ ਜਿਹੜਾ ਅੱਗੇ ਦਾ ਪ੍ਰੋਸੈਸ ਉਹ ਅੱਧੇ ਅੱਧੇ ਘੰਟੇ ਦਾ ਹੈਗਾ ਆ, ਅਗਰ ਫੈਮਿਲੀ ਵੱਡੀ ਹੋਵੇ। ਅਗਰ ਫੈਮਿਲੀ ਛੋਟੀ ਹੈ ਜੀ, ਫਿਰ ਦਸ ਪੰਦਰਾਂ ਮਿੰਟ ਦਾ ਪ੍ਰੋਸੈਸ।
ਅੱਜ MLA ਸਾਹਿਬ ਤੁਹਾਡੇ ਕੋਲ ਸ਼ੁਰੂਆਤ ਕਰਨ ਆਏ ਸੀ?
ਹਾਂਜੀ, ਸ਼ੁਰੂਆਤ ਕਰਨਾ ਹੈ।
ਬਣਾਉਣ ਲੱਗਿਆ ਦਸ ਮਿੰਟ, ਪੰਦਰਾਂ ਮਿੰਟ, ਉਹ ਕੰਪਿਊਟਰ ਦਾ ਕੰਮ ਥੋੜ੍ਹਾ ਜਿਹਾ ਪ੍ਰੋਸੈਸ ਲੰਬਾ ਹੈ, ਉਹਦੇ ਤੇ ਲੱਗਦਾ ਔਰ ਬੜਾ ਹੀ ਕੰਫਰਟ ਤਰੀਕੇ ਨਾਲ ਹੀ ਸਾਰੇ ਇਹ ਕਰਵਾ ਰਹੇ
ਵੋਟ ਹੀ
ਕੋਈ ਦਿੱਕਤ ਪਰੇਸ਼ਾਨੀ?
ਨੇ। ਕੋਈ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ।
ਕੀ ਕਹਿਣਾ ਚਾਹੋਗੇ ਸਰਕਾਰ ਦੇ ਇਸ ਉਪਰਾਲੇ ਬਾਰੇ?
ਸਰਕਾਰ ਦਾ ਬਹੁਤ ਅੱਛਾ ਉਪਰਾਲਾ ਹੈ, ਜਿਹੜਾ ਕਿ ਅਜੇ ਤੱਕ ਕਿਸੇ ਨੇ ਨਹੀਂ ਕੀਤਾ, ਔਰ ਲੋਕ ਬੜੇ ਕੰਫਰਟੇਬਲ ਆ ਕੇ ਇੱਥੇ ਬਣਵਾ ਰਹੇ ਨੇ ਔਰ ਖੁਸ਼ ਨੇ ਸਰਕਾਰ ਦੀ ਸਕੀਮ ਤੋਂ, ਭਗਵੰਤ ਮਾਨ ਜੀ ਦੀ, ਕੇਜਰੀਵਾਲ ਦੀ ਸੋਚ ਤੋਂ, ਔਰ ਲੋਕ ਇੰਨੇ ਕੁ ਖੁਸ਼ ਨੇ ਜਿਹੜਾ ਕਿ ਸ਼ਾਇਦ ਕਦੀ ਵਾਅਦਿਆਂ ਨਾਲ ਹੀ ਸਰਕਾਰਾਂ ਨਿਬੜਦੀਆਂ ਰਹੀਆਂ, ਇਹਨਾਂ ਨੇ ਕੋਈ ਕਰਮ ਕੀਤੇ ਨੇ ਤੇ ਚੱਲਦੇ ਪਏ ਨੇ ਜੋ ਪਿਆ।
ਹੂੰ ਹੂੰ
ਬਹੁਤ ਬਹੁਤ ਸ਼ੁਕਰਾਨਾ ਕਰ ਰਹੀ ਇਹਨਾਂ ਦਾ, ਭਗਵੰਤ ਮਾਨ ਜੀ ਦਾ, ਇਹਨਾਂ ਦਾ।
ਹੂੰ
ਮੈਂ ਤਾਂ ਪਹਿਲੇ ਵੀ ਵੋਟ ਇਹਨਾਂ ਨੂੰ ਪਾਈ, ਅੱਜ ਵੀ ਵੋਟ ਇਹਨਾਂ ਨੂੰ ਹੀ ਪਾਉਣੀ ਹੈ।
ਅੱਜ ਤੁਹਾਡੇ MLA ਸਾਹਿਬ ਤੁਹਾਡੇ ਵਿੱਚ ਆਏ ਨੇ ਸ਼ੁਰੂਆਤ ਕਰਨ ਵਾਸਤੇ, ਤੁਹਾਡਾ ਬਣ ਵੀ ਗਿਆ, ਤੁਸੀਂ ਪਰਚੀ ਦਿਖਾ ਵੀ ਰਹੇ ਹੋ।
ਹਾਂਜੀ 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 ਹਾਂਜੀ।
ਅਹ ਕੀ ਐਦਾਂ ਦੇ ਉਪਰਾਲੇ ਤੋਂ ਕੀ ਪੰਜਾਬ ਸਰਕਾਰ ਬਾਰੇ ਕਹੋਗੇ ਤੁਸੀਂ?
ਮੈਂ ਤੇ ਸ਼ੋਪ ਕਰਦੀ ਹਾਂ, ਮੈਂ ਲੋਕਾਂ ਨੂੰ ਵੀ ਇਹੀ ਕਹਿੰਦੀ ਹਾਂ, ਬਿਜਲੀ ਦੇ ਬਿੱਲ ਇਹਨਾਂ ਨੇ ਮਾਫ ਕਰਾਏ, ਨਹੀਂ ਤਾਂ ਕਿਹੜੀ ਸਰਕਾਰ ਸੀ ਜਿਨ੍ਹਾਂ ਨੇ ਕਰਵਾਏ? ਇਹਨਾਂ ਨੇ ਹੀ ਕਰਵਾਏ ਨੇ ਤੇ ਬਹੁਤ ਮਦਦ।
ਬਗੈਰ ਕਿਸੇ ਜਾਤ ਪਾਤ ਤੋਂ।
ਹਾਂ, ਸਹੀ ਗੱਲ ਆ। ਤੇ ਅੱਜ ਵੀ ਇਹਨਾਂ ਨੂੰ ਹੀ ਮੈਂ ਵੋਟ ਪਾਉਣੀ ਆ।